Shri Ranjit Singh Dhillon I P S, commissioner police Amritsar ਜੀ ਦੀਆਂ ਹਦਾਇਤਾਂ ਤੇ ਸ਼੍ਰੀ ਹਰਪ੍ਰੀਤ ਸਿੰਘ ਮੰਡੇਰ, ਡੀਸੀਪੀ ਇਨਵੈਸਟੀਗੇਸ਼ਨ ਅਤੇ ਸ਼੍ਰੀ ਅਭਿਮਨਿਊ ਰਾਣਾ, ਏਡੀਸੀਪੀ ਸਿਟੀ ਟੂ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ਼੍ਰੀ ਮਨਿੰਦਰਪਾਲ ਸਿੰਘ, ਏਸੀਪੀ ਨੌਰਥ ਅੰਮ੍ਰਿਤਸਰ ਦੀ ਨਿਗਰਾਨੀ ਵਿੱਚ ਇੰਸਪੈਕਟਰ ਅਮੋਲਕਦੀਪ ਸਿੰਘ, ਮੁੱਖ ਅਫਸਰ ਥਾਣਾ ਸਿਵਲ ਲਾਈਨ ਅੰਮ੍ਰਿਤਸਰ ਦੀ ਪੁਲਿਸ ਪਾਰਟੀ ਵੱਲੋਂ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਕੋਲੋਂ ਮੋਬਾਈਲ ਖੋਹ ਕਰਨ ਵਾਲੇ ਝਪਟਮਾਰਾਂ ਨੂੰ ਕਾਬੂ ਕਰਕੇ ਖੋਹਸ਼ੁਦਾ ਮੋਬਾਈਲ ਫੋਨ ਤੇ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਮੌਕੇ ਤੇ ਆਓ ਕੀ ਕੁਝ ਕਿਹਾ, ਸੁਣਦੇ ਹਾਂ।
ਦਸ ਨੌ ਚੌਵੀ ਨੂੰ ਸਾਢੇ ਸੱਤ ਵਜੇ ਇੱਕ ਇਨਸੀਡੈਂਟ ਹੋਇਆ ਸੀਗਾ। ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਸਨੈਚ ਹੋਇਆ ਸੀ। ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਣਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ, ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ, ਸਾਡੇ ਏਡੀਸੀਪੀ ਟੂ ਸਾਹਿਬ ਸਰਦਾਰ ਅਭਿਮਨਿਊ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਟੀਮ ਗਠਨ ਕੀਤੀ। ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫੋਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ ਜਿਹਦਾ ਨਾਮ ਸੀ ਜੈ ਜੈਪਾਲ। ਉਹਨੂੰ ਆਇਡੈਂਟੀਫਾਈ ਕਰਕੇ ਉਹ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ। ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ, ਇੱਕ ਦਾ ਨਾਮ ਹੈਗਾ ਸੁਖਰਾਜ ਸਿੰਘ। ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਦੇ ਵਿੱਚ ਜਿਹੜਾ ਖੋਹ ਹੋਇਆ, ਮੋਬਾਈਲ ਨੰਬਰ, ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ, ਇੱਕ ਮੋਟਰਸਾਈਕਲ ਵੀ ਰਿਕਵਰ ਹੋਇਆ।
ਸਰ, ਲਾਂ- ਲਾਂਸੋਟ ਚੌਂਕ 'ਚ ਇੰਨੀ ਸੰਘਣੀ ਆਬਾਦੀ ਦੇ ਮੁਲਾਜ਼ਮਾਂ ਦੇ ਨਾਕੇ ਹੁੰਦੇ, ਉਹਦੇ ਬਾਵਜੂਦ ਵੀ ਸਰ ਸਾਡੇ
ਜੀ, ਇਹ ਇਹ ਪੂਰੀ ਅ, ਮੈਂ ਤੁਹਾਡੀ ਗੱਲ ਸਮਝ ਸਕਦਾ ਹਾਂ, ਬਟ ਇਹ ਜਿਹੜਾ ਇਹ ਪੁਆਇੰਟ ਸੀਗਾ ਥੋੜਾ ਜਿਹਾ ਸਾਈਡ ਤੇ ਸੀਗਾ ਤੇ ਉਹਦੇ ਵਿੱਚ ਜਿਹੜਾ ਉਹਨਾਂ ਨੇ ਮੌਕਾ ਦੇਖ ਕੇ ਉਹਨਾਂ ਨੇ ਖੋਹ ਕਰ ਲਿਆ।
ਸਰ, ਮੋਟਰਸਾਈਕਲ ਵੀ ਚੋਰੀ ਦਾ ਹੈਗਾ ਸੀ?
ਹਾਂਜੀ, ਮੋਟਰ ਮੋਟਰਸਾਈਕਲ ਦੀ ਤਸਦੀਕ ਕਰ ਰਹੇ ਹਾਂ ਜੀ।
ਮੋਟਰਸਾਈਕਲ।
ਸਰ, ਉਹ ਅ, ਨੌਜਵਾਨ ਕੀ ਨਸ਼ਾ ਕਰਦੇ ਸੀ, ਆਦੀ ਸੀ ਜਾਂ
ਨਹੀਂ, ਇਹ ਇਹ ਚਰਸ ਵਗੈਰਾ ਪੀਣ ਦੇ ਆਦੀ ਹੈਗੇ।
ਕੀ ਉਹਨਾਂ ਕੋਲ
ਪਹਿਲਾਂ ਵੀ ਕੋਈ ਪਰਚੇ?
ਨਹੀਂ, ਪਹਿਲਾਂ ਕੋਈ ਇਹਦਾ ਪ੍ਰੀਵੀਅਸ ਬੈਕਗ੍ਰਾਉਂਡ ਨਹੀਂ ਹਾਲੇ ਤੱਕ ਕੋਈ ਸਾਹਮਣੇ ਆਇਆ।
ਹੋਰ ਪਰਚੇ ਹੈਗੇ ਉਹਨਾਂ ਦੇ ਕੋਈ?
ਬਾਕੀ ਫਰਦਰ ਇਨਵੈਸਟੀਗੇਸ਼ਨ ਵਿੱਚ ਜੋ ਆਊਗਾ ਤੁਹਾਨੂੰ ਦੱਸਾਂਗੇ।
ਸਰ, ਜਿੱਦਣ ਇਹਨਾਂ ਨੇ ਕੀਤੀ ਸੀ, ਇਹਨਾਂ ਨੇ ਲੁੱਟ ਕੀਤੀ ਸੀ, ਇਹ ਮੋਬਾਈਲ ਖੋਇਆ ਸੀ ਨਿੱਜੀ ਚੈਨਲ ਵਾਲਿਆਂ ਦਾ, ਕੀ ਇਹ ਇਹਨਾਂ ਨੇ ਕੁਝ ਪੀਤਾ ਸੀ ਜਾਂ ਆਪਣਾ ਨਸ਼ਾ ਕਰਕੇ ਕੀਤਾ?
ਜਦੋਂ ਸਰ ਤਫਤੀਸ਼
ਨਹੀਂ, ਉਸ ਦਿਨ ਉਸ ਦਿਨ ਆਪਣਾ ਜੋ ਉਹਨਾਂ ਨੇ ਮੌਕਾ ਜੋ ਉਹਨਾਂ ਨੇ ਮੌਕਾ ਦੇਖਿਆ ਤੇ ਉਹ ਮੌਕਾ ਦੇਖ ਕੇ ਉਹਨਾਂ ਨੇ ਵਾਰਦਾਤ ਉਹਨਾਂ ਨੂੰ ਈਜ਼ੀਲੀ ਲੱਗਾ ਕਿ ਵਾਰਦਾਤ ਕਰਨ ਦੇ ਵਿੱਚ ਉਹਨਾਂ ਨੇ ਕਾਮਯਾਬੀ ਕੀਤੀ।
ਸਾਹਮਣੇ ਸਰ,
ਸਰ, ਇਹਨਾਂ ਦੀ ਕਿੰਨੀ ਕੁ ਉਮਰ ਹੈ ਤਿੰਨਾਂ ਜਾਣਿਆਂ ਦੀ?
ਇਹ ਤਕਰੀਬਨ ਸਾਰੇ ਵੀਹ, ਪੱਚੀ, ਚੌਵੀ ਦੇ ਆਸ-ਪਾਸ ਹੈਗੇ ਨੇ। ਇੱਕ ਮੁੰਡਾ ਅਠਾਰਾਂ ਉੱਨੀ ਸਾਲ ਦਾ ਹੈਗਾ, ਇੱਕ ਮੁੰਡਾ ਇੱਕੀ ਸਾਲ ਦਾ ਹੈਗਾ, ਇੱਕ ਮੁੰਡਾ ਵੀਹ ਸਾਲ ਦਾ ਹੈਗਾ।
ਸਾਹਮਣੇ ਸਰ।
ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੁਝ ਕੀਤਾ, ਕੋਈ ਚੋਰੀ, ਲੁੱਟਾਂ ਖੋਹਾਂ ਇਸ ਤਰ੍ਹਾਂ ਦੀ?
ਨਹੀਂ, ਇਸ ਤੋਂ ਪਹਿਲਾਂ ਹਾਲੇ ਤੱਕ ਕੋਈ ਮੁੱਢਲੀ ਤਫਤੀਸ਼ ਦੇ ਵਿੱਚ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਸਰ, ਸਿਟੀ ਦੇ ਕਿ ਦਿਹਾਤੀ ਦੇ?
ਹਾਂਜੀ, ਇਹ ਜੀ ਰਹਿਣ ਵਾਲੇ ਇੱਕ ਹੈਗੇ ਜੀ ਮੇਨ ਬਾਜ਼ਾਰ ਮਜੀਠਾ ਰੋਡ ਦਾ ਜੀ, ਇੱਕ ਹੈਗਾ ਜੀ ਜਿਹੜਾ ਗੁਰੂ ਨਾਨਕ ਦੇਵ ਜਿਹੜੇ ਕੁਆਟਰ ਹੈਗੇ ਨੇ ਉਹ ਉੱਥੋਂ ਦਾ ਹੈਗਾ ਜੀ।
ਇਹ ਦਿਹਾਤੀ ਦੇ ਕਿ ਸਿਟੀ ਦੇ?
ਜੀ,
ਤੇ ਸਰ, ਜਦੋਂ ਤਫਤੀਸ਼ ਸ਼ੁਰੂ ਕੀਤੀ ਸੀ ਕਿ ਸਭ ਤੋਂ ਪਹਿਲਾਂ ਅ, ਕੀ ਚੀਜ਼ ਧਿਆਨ 'ਚ ਰੱਖਦੇ ਹੋਏ ਤੇ ਕਿੱਥੇ ਕਿੱਥੇ ਪਹੁੰਚ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਸੀਗੀ, ਕਿੰਨੇ ਦਿਨ ਲੱਗੇ ਨੇ ਉਹਨੂੰ ਕਰਦੇ ਹੋਏ?
ਉਹਨੂੰ ਤਕਰੀਬਨ ਸਾਨੂੰ ਤਿੰਨ ਚਾਰ ਦਿਨ ਲੱਗ ਗਏ ਜੀ। ਸਾਨੂੰ ਸੀਸੀਟੀਵੀ ਫੁਟੇਜ ਦੇ ਨਾਲ ਹਦਾਇਤ ਹੈਲਪ ਬਹੁਤ ਮਿਲੀ ਹੈ ਜੀ ਤੇ ਬਾਕੀ ਖੁਫੀਆ ਸੋਰਸ ਵੀ ਲਾਏ ਹੋਏ ਸੀ।
ਸਰ, ਪਰਿਵਾਰ 'ਚ ਕੀ ਬੈਕਗ੍ਰਾਉਂਡ ਉਹਨਾਂ ਦਾ?
ਪਰਿਵਾਰ ਦੇ ਜੀ ਲੇਬਰ ਹੀ ਕਰਦੇ ਨੇ। ਠੀਕ ਠੀਕ ਸਰ।